ਉਹਦਾ ਰੁੱਸੀ ਪਈ ਆ।
ਏ ਕੁੜੀਏ,
ਉਹਦੀਆਂ ਸਟ੍ਰਾਬੇਰੀਆਂ ਖਾ ਲਈਆਂ ਤੁਸੀਂ ਸਾਰੀਆਂ। ਰੁੱਸ ਗਈ ਉਹ।
ਪਤੇ ਕੁੜੀ ਪਤਾ ਕਸ ਤੋਂ ਰੁੱਸ ਗਈ? ਕਿਉਂਕਿ ਮੈਂ ਇਹਦੀਆਂ ਜਿਹੜੀਆਂ ਸਟ੍ਰਾਬੇਰੀਆਂ ਲਿਆਂਦੀਆਂ ਸੀ ਉਹ ਸਾਰੀਆਂ ਖਾ ਗਿਆ। ਸਿਰਫ 3 ਸਟ੍ਰਾਬੇਰੀਆਂ ਛੱਡੀਆਂ ਨੇ ਉਹ 'ਚ, ਡੱਬੀ 'ਚ 3, ਇਹ ਤਾਂ 4 ਹੋ ਗਿਆ। 3 ਸਟ੍ਰਾਬੇਰੀਆਂ ਛੱਡੀਆਂ ਨੇ ਸਿਰਫ ਇਹਦੇ ਵਾਸਤੇ।
ਇੱਕ ਮੇਰੀ, ਇੱਕ ਤੇਰੀ, ਇੱਕ ਗੁਰਲੀਨ ਦੀ।
ਨਾ ਆ ਮੋਟੇ ਬਿੱਲੇ ਦੀ ਇੱਕ ਵੱਡੀ ਰੱਖਤੀ ਮੈਂ ਥੋੜੀ ਜਿਹੀ, ਐਡੀ ਇੰਨੀ ਮੋਟੀ ਰੱਖਤੀ ਮੋਟੇ ਬਿੱਲੇ ਦੀ।
ਜਿਹੜੀ ਸਾਰਿਆਂ ਨਾਲੋਂ ਵੱਡੀ ਹੋਊਗੀ ਮੇਰੀ ਹੋਊਗੀ।
Hello guys, good morning, welcome back to my YouTube channel.
ਚਾय ਗਰਮ ਦੋ।
ਕਿਵੇਂ ਤੁਸੀਂ ਸਾਰੇ? I hope ਕਿ ਤੁਸੀਂ ਠੀਕ ਹੋਵੋਗੇ ਗਾਇਸ। ਗਾਇਸ ਸਵੇਰੇ ਸਵੇਰੇ ਸਾਡੀ ਪੈ ਗਈ ਲੜਾਈ। ਆ ਦੇਖੋ, ਗੁਰਲੀਨ ਦੀਆਂ ਜਿਹੜੀਆਂ ਸਟ੍ਰਾਬੇਰੀਆਂ ਸੀਗੀਆਂ ਉਹ ਅਸੀਂ ਖਾ ਗਏ ਤੇ ਹੁਣ ਇਹ ਰੁੱਸੀ ਬੈਠੀ ਹੈਗੀ।
ਗੋਲੀ ਪੈਨ ਦੀ ਖਾ ਗਈ ਸੀ।
ਤੈਂ ਕੀ ਕਰਾਉਣਾ ਗਾ ਤੂੰ ਦੱਸ ਦੇ।
ਰਾਤ ਲੱਗਿਆ ਹੋਇਆ ਉਹੀ ਲਗਾਨ।
ਕੀ ਉਹੀ ਕੀ ਕੀ ਬੋਲਦਾ ਸੀ, ਦੱਸਦਾ ਸੀ
ਉਹਦਾ ਨਾਮ ਭੁੱਲ ਗਿਆ ਹੈ।
ਹੈ ਨਾ, ਭੁੱਲ ਗਿਆ ਕੀ ਲਾਉਣਾ, ਕੰਮੇ ਭੁੱਲ ਗਿਆ ਉਹਦਾ।
ਨਾਮ ਭੁੱਲ ਗਿਆ ਉਹਦਾ।
ਨੈਟ,
ਹਾਂ, ਨੈਟ।
ਨੈਟ ਵਾਲੀ ਬਾਸਕਟ ਲਗਾਉਣੀ ਹੈਗੀ। ਬਾਸਕਟ ਕੱਲ ਲਿਆਂਦੀਆਂ ਨੇ ਖੇਲਣ ਵਾਸਤੇ।
ਮੈਂ
ਬਾਸਕਟ ਬਾਲ ਆ, ਬਾਲ ਆ ਗਈ, ਬਾਸਕਟ ਬਾਹਰ ਆ ਜੀ, ਐ ਸੁੱਟਿਆ ਕਰੋ ਵਿੱਚ।
ਲੈ ਲਿਆ।
ਇਹ ਰਾਤ ਦੀ ਜਾਨ ਖਾਧੀ ਪਈ ਆ।
ਹੋਰ ਰਾਤ ਨੇ ਲਹੂ ਪੀ ਰੱਖਿਆ ਮੇਰਾ ਤਾਂ, ਰਜਾਈ ਚੋਂ ਨਿਕਲ ਨਹੀਂ ਦਿੱਤਾ ਹੈਗਾ। ਸਵੇਰੇ ਸਵੇਰੇ ਪਹਿਲੀ ਲੱਗ ਕੇ ਕਰਨ, ਉੱਠੋ ਉੱਠੋ, ਮੇਰੀ ਬਾਸਕਟ ਲਾ ਕੇ ਆਓ ਬਾਹਰ।
ਆ ਸੁਣ ਕਿਹਾ ਸੀ।
ਮੈਂ ਲਾ ਦੂੰਗਾ, ਬਾਹਰ ਤਾਂ ਨਿਕਲ ਜੀਏ ਪਹਿਲਾਂ,
ਨਹੀਂ ਹੁਣ।
ਬਾਹਰ ਤੂੰ ਐ ਠੰਡ 'ਚ ਕਿੱਥੋਂ ਖੇਡ ਲੇਗਾ ਤੂੰ?
ਠੰਡ ਹੋਈ ਪਈ ਹੈਗੀ ਇੰਨੀ।
ਇੰਨੀ ਧੁੰਦ ਹੈਗੀ, ਇੰਨੀ ਠੰਡ ਹੈਗੀ,
ਹਾਂ ਧੁੰਦ ਚ ਪਤਾ ਵੀ ਨਹੀਂ ਲੱਗਿਆ ਕਰਨਾ ਵੀ ਕਿੱਥੇ ਆ ਬਾਸਕਟ।
ਖਾਉ ਖਾਉ ਤੇਰੀ ਪਹਿਲਾਂ ਹੋ ਰਹੀ ਹੈਗੀ।
ਹਾਂ।
ਹੋਰ ਪਤਾ ਲੋ, ਉੱਠ ਖੜ। ਕੋਈ ਨਾ, ਸਟ੍ਰਾਬੇਰੀਆਂ ਤੇਰੀਆਂ ਲਿਆ ਦਾਂਗੇ।
ਆਪਣਾ ਕਰੋਸੀਆ ਰਹਿ ਗਿਆ ਜੀ,
ਖਰੋਸੀਏ ਤਾਂ ਹੁਣ ਪਿੱਛੇ ਰਹਿ ਗਏ, ਉਹ ਪਏ ਨੇ ਖਰੋਸੀਏ।
ਉਹ ਬੁਣੂ ਕੌਣ ਜੀ?
ਬੋਲਣਾ ਕਿਹਨੇ, ਤੂੰ ਬੋਲ ਲਈ
ਨਹੀਂ, ਮੇਰੇ ਤਾਂ ਹੱਥ 'ਚ ਫੜ ਕੇ ਰੱਖ ਲਿਆ ਸੀਗਾ ਤੈਨੇ ਫੜਿਆ ਸੀਗਾ, ਮੈਂ ਤਾਂ ਕੋਈ ਨਹੀਂ ਹੱਥ ਲਾਉਂਦੀ।
ਕਿਹਨੇ? ਮੈਂ ਉਹ ਰੱਖਿਆ ਉਹਦਾ ਬਾਪੂ ਨੇ ਰੱਖਿਆ। ਜਿਹੜਾ ਸਮਾਨ ਅਸੀਂ ਲਿਆਂਦਾ ਸੀ ਕੱਲ ਗਾਇਸ, ਉਹ ਤੁਹਾਨੂੰ ਦਿਖਾਵਾਂਗੇ ਅੱਜ ਵੀ ਕੀ ਕੁਝ ਲਿਆਂਦਾ ਸੀਗਾ। ਗੱਡੀ 'ਚ ਪਿਆ ਹਾਲੇ, ਅਸੀਂ ਕੱਢਿਆ ਵੀ ਨਹੀਂ ਹੈਗਾ। ਜਵਾਕਾਂ ਨੂੰ ਹੋ ਜਾਣ ਦੋ ਕਾਇਮ, ਚਾਹ ਚੂਹ ਪੀ ਕੇ ਫਿਰ ਤੁਹਾਨੂੰ ਦਿਖਾਉਣਗੇ ਵੀ ਕੀ ਸਮਾਨ ਲਿਆਂਦਾ ਸੀਗਾ ਅਸੀਂ। ਆ ਕੁੜੀ ਦੀ ਸਟ੍ਰਾਬੇਰੀ ਵੀ ਲਿਆ ਕੇ ਦੇਣੀ ਆਪਾਂ ਨੇ ਇੱਕ ਨਵੀਂ ਡੱਬੀ।
ਚਲੋ ਚਲੋ ਚਲੋ, ਜਲਦੀ ਚਲੋ ਬੱਚਿਓ।
ਆ ਇਹਦਾ ਕੀ ਲਾਉਣਾ,
ਹਾਂਜੀ, ਆਓ ਲਾ ਦੋ, ਲਾ ਦੋ,
ਆਹ ਲਾਉਣਾ ਗਾ ਇਹਦਾ ਬਾਸਕਟ ਬਾਲ। ਕਿੱਥੇ ਲਾ ਮੈਨੂੰ ਐ ਦੱਸ, ਇੱਥੇ ਲਾ ਦਾਂ?
ਲਾ ਦੋ।
ਓਹੋ, ਪਾਣੀ
ਇੱਥੇ ਪੈਣਾ ਨਹੀਂ ਹੈਗਾ, ਰਹਿਣ ਦੋ।
ਹਾਂ
ਇੱਧਰ ਨਾ ਲਾਓ, ਇੱਧਰ ਕੰਧ ਤੇ ਲਾ ਦੋ।
ਕਿੱਥੇ? ਉਧਰ ਦਾ ਕੰਮ ਕਰਾਂ ਪੈਣਾ ਲਾ ਦੂੰ ਇਹਨੂੰ।
ਉੱਪਰ ਉਹ ਆ ਗਈ ਨਾ ਟੀਨ।
ਪਰਲੀ ਤੇ ਲਾਵਾਂ, ਗੇਟ ਤੇ ਲਾਵਾਂ? ਇਸੇ ਤੇ ਲਾਉਣਾ ਆਪਾਂ। ਇੱਥੇ ਲਾ ਦਾਂ ਫਿਰ।
ਇੱਥੇ ਤਾਂ ਮੈਂ ਇੱਥੇ ਤਾਂ ਉਹੀ ਟੁੱਟ ਜੂਗੀ, ਹੱਥ ਪੱਲਾ ਵੱਜ ਕੇ ਟੁੱਟ ਜੂ।
ਕੀ ਹੋ ਜੂ ਨਹੀਂ, ਇਸੇ ਦੇ ਕਿਹੜਾ ਲੋਹੇ ਦੀ ਹੈਗੀ ਇੱਥੇ
ਸੀਸਿਆਂ ਦੇ ਮਾਰੀ ਜਾਇਆ ਕਰੂਗਾ ਇਹ ਇੱਥੇ। ਹਾਂ,
ਟੀਟਾ ਉਰੇ। ਇਹ ਨਾ ਟਹਿਣੀ ਵੀ ਠੀਕ ਨਹੀਂ ਹੈਗੀ।
ਇੰਨੀ ਠੰਡ 'ਚ ਤਾਂ ਅੰਦਰ ਨਹੀਂ ਬੈਠਾ ਜਾਂਦਾ ਹੈਗਾ।
ਹਾਂ ਉਹਦਾ ਤਾਂ ਨਹੀਂ ਜੀ।
ਲੱਗੀ ਟੀਟਾ ਹੁਣ।
ਐਂਡੀ ਕੀ ਗੱਲ ਸੀ, ਰਾਤ ਦਾ ਫਿਰਦਾ।
ਬਾਲ। ਹਾਂ, ਐਡੀ ਗੱਲ ਸੀ।
ਹਾਂ।
ਲਿਆ ਬਾਲ ਜਾ ਕੇ ਦੇਖੀਏ ਪਾ ਕੇ।
ਕਿਉਂ?
ਭੱਜ ਗਿਆ। ਔਖਾ ਹੈ ਇਹ, ਧੁੰਦ ਪੈ ਰਹੀ ਨੇ, ਠੰਡ ਪੈ ਰਹੀ ਹੈ ਠੰਡ ਚ।
ਆਈ ਦੇਖੀ ਕੱਪੜੇ ਵੀ ਠਰ ਰਹੇ ਨੇਗੇ।
ਹਾਂ, ਪਾ ਦੇਗਾ, ਪਤਾ ਨਹੀਂ ਲੱਗਦਾ। ਲੈ ਮੈਂ ਪਾ ਕੇ ਦੇਖਾਂ ਇੱਕ। ਹੁਣ ਆਏਗੇ ਮਾੜਾ ਜਿਹਾ ਖੇਡ ਕੇ ਦੇਖਦੇ ਹਾਂ। ਇੱਥੋਂ ਆ ਲਾਈਨ ਤੋਂ ਅੱਗੇ ਨਹੀਂ ਆਣਾ। ਕਿਉਂ ਪਹਿਲੀ ਵਾਰੀ ਜੀ ਪਤਾ
ਦਸਤੇ ਵਰਤੇ ਹੋ ਹੁਣ
ਇੱਥੇ ਘੁਮਾ ਲਿਆ ਕਰੋ।
ਤੂੰ ਕੇ ਬਾਕੀ ਆ ਹੁਣ ਤਾਂ
ਫਾਇਦਾ ਨਹੀਂ ਪੈਂਦੀ।
ਆਇਆ ਥੋੜੀ ਪੈਂਦੀ ਹੈ, ਆਇਆ ਨਹੀਂ।
ਨਾ।
ਆ ਦੇਖ, ਮੈਂ ਸਿਖਾਵਾਂ ਤੈਨੂੰ। ਐ ਫੜ ਕੇ ਪੈਂਦੀ ਹੁੰਦੀ ਐ। ਪਹਿਲਾਂ ਤਾਂ ਐ ਫੜਿਆ ਕਰੋ, ਐ ਐ ਫੜ ਕੇ ਐ ਚੱਕ ਦਿੰਦੇ। ਹੁਣ ਤਾਂ ਬੱਚੀ ਤਾਂ ਸਹੀ ਉਹਦੇ ਪਈ, ਇਹ ਨਹੀਂ ਬੱਚੀ ਤਾਂ ਸਹੀ।
ਤੁਹਾਡੀ ਵੀ ਬੇਇੱਜ਼ਤੀ ਹੋ ਗਈ। ਚੱਕ।
ਹਾਂ, ਬਸ
ਓ ਚੱਕ।
ਨਿਸ਼ਾਨੇ ਹੌਲੀ ਹੌਲੀ ਸਿੱਖੂ ਫਿਰ, ਪਹਿਲੀ ਵਾਰੀ ਥੋੜੀ ਪੈ ਜੂਗੀ। ਲੈ ਆਪਾਂ ਅੰਦਰ ਚੱਲੇ ਨੂੰ ਖੇਡੀ ਜਾਂਦੇ। ਇਹ ਕਿੱਥੋਂ ਆ ਗਏ ਹੁਣ?
ਫਰਿੱਜ 'ਚ।
ਇਹ ਤਾਂ ਅਸੀਂ ਖਾ ਗਏ ਸੀਗੇ ਡੱਬਾ।
ਹੈ ਗਲੀਨਾ ਹੀ ਕਹੀ ਆ।
ਮਾਮਾ ਕਦੇ
ਤੜਕੇ ਦਾ ਕੁੜੀ ਫਿਰਦੀ ਸੀਗੀ, ਕਹਿੰਦੀ ਮੇਰੀਆਂ ਸਟ੍ਰਾਬੇਰੀਆਂ ਖਾ ਕੇ, ਸਟ੍ਰਾਬੇਰੀਆਂ ਖਾ ਕੇ।
ਪਤਾ ਹੀ ਨਹੀਂ ਖਾਂਦਾ ਰਿਹਾ ਤਾਂ।
ਲੈ ਇੱਕ ਮੈਨੂੰ ਵੀ ਦੇ ਦੋ।
ਲੀਨਾ ਆ ਲੋ ਲੋ ਤੁਹਾਡੀ ਆ ਲੋ ਆ ਲੋ।
ਇਹ ਕੀ ਗੱਲ ਬਣੀ? ਵਧੀਆ ਦੇ ਬਈ, ਮੈਂ ਨਹੀਂ ਜਾ ਸੜੀ ਦੇਤੀ
ਨਹੀਂ ਲੈ ਲਓ, ਮੇਰੀ ਲੈ ਲਓ। ਬਿੰਗੀ ਮੋਟੀ ਜੀ
ਨਾ, ਮੈਂ ਸਾਰਾ ਲੈ ਲੈਣਾ ਮੈਂ ਤਾਂ। ਠੀਕ ਆ। ਓਏ ਤੇ ਕੀ
ਲੈ ਲਓ।
ਨਾ ਪਿਆ ਖਾ ਰਿਹਾ ਖੱਟਾ ਉਹ ਨਾਲ ਲਾਣੇਦਾਰ।
ਆ ਕਿੰਨੀ ਸੋਹਣੀ ਸਟ੍ਰਾਬੇਰੀ ਆ।
ਹੂੰ
ਸੋਹਣੀ ਸਟ੍ਰਾਬੇਰੀ ਆ। ਸਭ ਤੋਂ ਸੋਹਣੀ ਆ।
ਖਾ ਲਾ, ਖਾ ਲਾ, ਸਿੱਧਾ ਹੋ ਕੇ। ਗਾਇਸ, ਸਟ੍ਰਾਬੇਰੀਆਂ ਖਾ ਰਹੇ ਹਾਂਗੇ। ਕੱਲ ਲਿਆਂਦੀ ਸੀਗੀ, ਗੁਰਲੀਨ ਦੀ ਪਸੰਦ ਸੀਗੀ, ਇਹਨੂੰ ਪਸੰਦ ਨਹੀਂ ਸਟ੍ਰਾਬੇਰੀਆਂ, ਇਸ ਕਰਕੇ।
ਦੂਜੀ ਆ ਜੇ।
ਦੂਜੀ।
ਰਾਤ ਕਈ ਖਾ ਗਈ ਇਹ ਬੈਠੀ ਬੈਠੀ ਉਹ।
ਹਾਂ।
ਨਾ, ਇੱਕ
ਹੋਰ ਕਿੰਨੀਆਂ ਖਾ ਗਈ ਰਾਤ? ਇੱਕ ਤਾਂ ਕਾਹਨੂੰ ਖਾਧੀ ਸੀ।
ਇੱਕ ਖਾ ਲਈ ਸੀ।
ਖਾਣ ਦੋ, ਖਾਣ ਵਾਸਤੇ ਹੀ ਨੇਗੇ ਤੁਹਾਡੇ, ਖਾ ਲਓ।
ਚੱਲ ਖਾਣ ਵਾਸਤੇ ਲਿਆਂਦੀ ਆ।
ਚੱਲ ਮੈਂ ਵੀ ਇਹੀ ਕਹਿੰਦਾ ਸੀਗਾ।
ਛੋਟੀ ਵਾਲੀ ਨਾ ਚੱਕੋ, ਬੜੀ ਵਾਲੀ।
ਇੰਨੀਆਂ ਖੱਟ ਮਿੱਠੀਆਂ ਜਿਹੀਆਂ ਨਹੀਂ ਹੈਗੀਆਂ ਹਨਾ। ਹੁਣ ਆਪਾਂ ਗੱਡੀ 'ਚੋਂ ਸਮਾਨ ਕੱਢਦੇ ਆਂਗੇ, ਲੱਗਿਆ ਪਿਆ ਹੈਗਾ। ਆ ਖੋਲੂ ਮੈਂ ਤਾਂ। ਆ ਦੇਖੋ ਕੀ ਹੋ ਰਿਹਾ ਬੱਚਾ। ਲਓ
ਮੈਂ ਹਲੇ ਕੱਲ ਇੱਕੋ ਕੈਂਟੀ ਕੋ
ਪਹਿਲਾਂ ਸਾਰਾ ਚੱਕ, ਕੈਂਡੀ ਹੋ ਗਈ ਤੇਰੀ। ਆ ਦੇਖੀ ਗੱਡੀ ਕਿਵੇਂ ਲਵੇੜੀ ਆ।
ਕੀ ਹੋ ਗਿਆ?
ਤੇਰਾ ਮਿੱਟੀ ਦੀ ਰੇਟ ਲੱਗੀ ਵੀ ਬੇਵਕੂਫ ਆ। ਚੱਕ ਇਹਨੂੰ ਸਮਾਨ।
ਠੀਕ ਆ,
ਗਾਲਾਂ ਖਾਏ ਬਿਨਾਂ ਕੁਛ ਨਹੀਂ ਸਵਾਦ ਆਉਂਦਾ ਤੈਨੂੰ। ਲੈ ਇਥੋਂ
ਲੈ ਜਾਣਾ।
ਇਹਨੂੰ ਕੁੱਟਿਆ, ਮੈਨੂੰ ਕੁੱਟਿਆ, ਮੇਰਾ ਸਿਰ ਸਿਰ ਭੰਨਤਾ। ਇਹਨੂੰ ਪੁੱਛ ਵੀ ਇਹਨੂੰ ਮੈਨੂੰ ਕਿਉਂ ਕੁੱਟਦਾ?
ਭੰਨ ਤਾ।
ਗੁੱਸਾ ਕਿਸ ਦਾ ਕਿ ਮੇਰੇ ਤੇ ਲਾਉਂਦਾਗਾ ਹੈਂ?
ਕਾਲਾ ਪਈ ਆ ਮੰਡੀ ਜੀ ਹੌਲੀ ਹੌਲੀ ਇੱਥੇ ਰੱਖ ਦੇ।
ਆ ਜਾ ਫਿਰ।
ਉਧਰ ਵਗ ਗਿਆ ਰਸੋਈ 'ਚ ਸਮਾਨ ਤੁਹਾਨੂੰ ਸਿੱਧਾ ਹੀ ਇੱਧਰ ਨਹੀਂ ਆਏਗਾ ਮੁੜ ਕੇ।
ਉਹ ਫਿਰ ਪਤਾ ਨਹੀਂ ਕੁੱਟ ਫਿਰ ਮਾਤਾ ਨੇ।
ਆਇਆ ਚੱਕ ਲੈ, ਉਧਰ ਹੀ ਧਰ ਦੇ, ਇੱਥੇ ਹੀ ਧਰਿਆ ਅੰਦਰ, ਉਧਰ ਨਾ ਧਰੇ।
ਦੱਸਦਾ ਖਾਸਾ ਦੇ ਵੱਡੇ ਮੁੱਕਾ।
ਤੈਨੂੰ ਬੁਲਾਇਆ ਕਿਸੇ ਨੇ? ਆ ਗਿਆ ਤੇ ਮੁੱਕੇ ਲਾਉਣਾ।
ਦੇਖ ਕਿਵੇਂ ਹੱਸਣ ਲੱਗੀ ਹੈਗੀ ਦੰਦ ਕੱਢ ਕੱਢ ਕੇ।
ਤੇ ਗ੍ਰੀਨ ਵਾਲੀ।
ਕਰ ਕਰਕੇ ਇੰਨੀ ਸਾਰੀ ਸ਼ਾਪਿੰਗ ਹੁਣ ਹੱਥ ਦੰਦ ਕੱਢਦੀ ਆ।
ਲੈਣਾ ਨਿੱਕਾ
ਦੇਖੋ ਗਾਇਸ, ਸ਼ਾਪਿੰਗ ਦੇਖੋ ਇਹਨਾਂ ਦੀ। ਆ ਬੱਚਿਆਂ ਦੀ ਇੱਕ,
ਤਾਂ ਹੀ ਤਾਂ ਮੈਂ ਹੱਸਦੀ ਆ,
ਸਹੀ ਗਾਇਸ।
ਇੱਕ ਆ ਸਾਡੀ।
ਤਾਂ ਹੀ ਤਾਂ ਮੈਂ ਹੱਸਦੀ ਆ ਵੀ ਮੇਰਾ ਚ ਕੁਛ ਨਹੀਂ ਹੈਗਾ।
ਆਹੋ
ਅੱਛਾ, ਆਹ ਕੀ ਹੈ? ਦੇਖੋ ਗਾਇਸ, ਆਹ ਕੀੜਾ ਇਹ ਆਹ ਕੀ ਗਿਆ ਸੀ, ਆਹ ਕਿਹੜਾ ਗਿਆ ਸੀ, ਆਹ ਕੁਛ ਕਿਹੜਾ ਗਿਆ ਸੀ,
ਦੱਸੋ ਕਿਹਨੇ ਕਿਹਾ ਸੀ?
ਮੈਂ ਤਾਂ ਕੁਛ ਵੀ ਨਹੀਂ ਲਿਆ। ਹਾਂ, ਮੈਂ ਤਾਂ ਕੁਛ ਵੀ ਨਹੀਂ ਲਿਆ। ਖਾਊਗਾ ਕੌਣ?
ਆਹ ਕਿਹੜਾ ਗਿਆ ਸੀ, ਆਹ ਪਲਾਟ ਵਾਲੇ ਕਿਹੜਾ ਗਿਆ ਸੀ,
ਢਿੱਡ ਚ ਕਿਹਦੇ ਜਾਣਗੇ ਇਹ?
ਇਹ ਕਿਹਨੇ ਕਿਹਾ ਸੀ?
ਆਹ ਕਿਹੜਾ ਗਿਆ ਸੀ,
ਇਹ ਢਿੱਡ ਚ ਕਿਹਦੇ ਜਾਣਗੇ?
ਉਹ ਛੋਟਾ ਡੱਬਾ ਕਿਹਨੇ ਕਿਹਾ ਸੀ?
ਆਹ ਕਿਹੜਾ ਗਿਆ ਸੀ,
ਇਹ ਕਿਹਨੇ ਕਿਹਾ ਸੀ? ਆ ਬੋਤਲਾਂ ਕਿਹਨੇ ਕਹੀਆਂ ਸੀ?
ਇਹ ਅੱਛਾ,
ਆਹ ਕਿਹੜਾ ਗਿਆ ਸੀ,
ਮੈਂ ਤਾਂ ਕੋਈ ਨਹੀਂ ਕਿਹਾ।
ਬੋਤਲਾਂ ਕਿਹਨੇ ਕਹੀ ਸੀ? ਆਹ ਸਟੀਲ ਦੀਆਂ।
ਇੱਕ ਆਹ ਕਿਹੜਾ ਗਿਆ ਸੀ,
ਚਾਹ ਪੱਤੀ ਕਿਹਨੇ ਕਹੀ ਸੀ? ਸਰੋਂ ਦੀਆਂ ਤੇਲ ਦੀਆਂ ਬੋਤਲਾਂ ਕਿਹਨੇ ਕਹੀ ਸੀ? ਸੌਸ ਕਿਹਨੇ ਕਹੀ ਸੀ?
ਆਹ ਕਿਹੜਾ ਕਿਹੜਾ ਗਿਆ ਸੀ,
ਹੋਰ ਕੁਛ ਵੀ ਕਹਿ ਦੋ ਮੈਨੂੰ, ਹੋਰ ਵੀ ਕਹਿ ਦੋ।
ਆਹ ਕੱਪੜੇ ਵਾਲੇ ਕਿਹੜਾ ਗਿਆ ਸੀ,
ਆਹ ਟਾਵਲ ਕਿਹਨੇ ਕਿਹਾ ਸੀ ਵੀ ਆਹੀ ਲੈਣਾ?
ਆਹ ਕਿਹੜਾ ਗਿਆ ਸੀ ਜੈਬ।
ਦੇਖ ਲਾ।
ਇਹ ਖਾਊਗਾ ਕੌਣ? ਚੰਗਾ ਮੇਰੇ ਹੀ ਖਾਊਂਗੀ ਹੁਣ, ਹੱਥ ਨਾ ਲਾਇਓ ਕਿਸੇ ਚੀਜ਼ ਨੂੰ ਮੇਰੀ।
ਮੈਂ ਤਾਂ ਗਿਆ ਨਹੀਂ, ਮੈਨੂੰ ਦੇ ਦੇ।
ਦੇਖੋ ਗਾਇਸ, ਇੰਨੀ ਸਾਰੀ ਸਾਡੀ ਸ਼ਾਪਿੰਗ ਕੀਤੀ ਹੋਈ ਹੈਗੀ, ਇਸ ਪਿੱਛੇ ਸਾਨੂੰ 3-4 ਘੰਟੇ ਲੱਗੇ।
ਠੀਕ ਹੈ।
ਆਹ ਤਾਂ ਫਤਿਹ ਦਾ ਗਾ। ਫਤਿਹ ਆ ਤੇਰੇ ਵਾਲਾ ਹਨਾ, ਚੱਲ ਲੈ ਜਾ ਤੂੰ ਤਾਂ, ਚੱਲ ਪਰੇ। ਆਹ ਗਲੀਨ ਦਾ ਗਾ, ਗਲੀਨ ਨੇ ਆਪਣੀ ਪਸੰਦ ਦਾ ਲਿਆਂਦਾ। ਉੱਲੂ ਵਰਗੀ ਆਪ ਆ ਗਈ, ਉੱਲੂ ਵਰਗਾ ਇਹਨੇ ਸਰਾਣਾ ਲਿਆਂਦਾ।
ਫੇਸ ਬਾਲੀ ਕਾ ਮੇਰਾ ਹੋਰ ਮੈਂ ਆਪਣਾ ਲਿਆ ਆ।
ਚੱਲ ਤੂੰ ਵੀ ਹੋ ਸਾਈਡ ਤੇ ਸਮੈਲੀ।
ਇਹਦੇ ਮੈਂ ਸੌ ਅੱਜ
ਆ ਫੜੋ ਜੀ ਤੁਹਾਡਾ ਬ੍ਰਸ਼, ਭਾਂਡੇ ਸਾਫ਼ ਕਰਨ ਵਾਲਾ, ਮੋਟਰ ਸਾਫ਼ ਕਰਨ ਵਾਲਾ।
ਬੋਟਲ।
ਆਹ ਤਾਂ ਫਤਿਹ ਦੇ ਗਏ। ਫਤਿਹ ਦਾ ਜੀ ਇਹ,
ਦੇਖੋ ਗਾਇਸ, ਆ ਵੀ ਫਤਿਹ ਦਾ ਯੈਲੋ ਕਲਰ ਚ, ਇੱਕ ਆ ਵੀ ਫਤਿਹ ਦਾ।
ਇਹ ਵੀ ਫਤਿਹ ਦਾ। ਤਿੰਨ ਲਿਆਂਦੇ ਨੇ ਫਤਿਹ ਵਾਸਤੇ।
ਦੇਖੋ ਕੋਟੀਆਂ
ਸਕੇਟਿੰਗ ਵਾਲਾ ਫਤਿਹ
ਤੇ ਇੱਕ ਆਹ ਮੇਰਾ ਸਿਰਫ ਇੱਕ ਐਸੇ ਹੰਡਾ ਖੁੱਦਾ ਨਾ।
ਸੋਹਣਾ ਗਾ ਵੀ।
ਦੇਖੋ ਆਹ ਨਾ ਨਵਾਈਨ ਤੇ ਇੱਕ ਆਹ ਡੈਡ ਦੇ ਨੇ ਤੇ ਇੱਕ ਆਹ ਸੀ ਇੱਕ ਆਹ ਡੈਡ ਦੀਆਂ ਸੌਕਸਾਂ ਛੋਟਾ।
ਇੱਕ ਆ ਸੀ।
ਸ਼ੂਜ਼ ਪਏ ਨੇ ਇੱਥੇ ਇੱਕ ਮੇਰੇ।
ਹਾਂ, ਡੈਡ ਦੇ ਸਪੋਰਟਸ ਸ਼ੂਜ਼।
ਕੈਜ਼ੂਅਲ ਨੇ, ਸਪੋਰਟਸ ਨਹੀਂ ਹੈਗੇ।
ਓ ਵਾਓ, ਇਹਦੇ ਤੇ ਨਾ ਟੱਕਣ ਵੀ ਮਿਲਦਾ ਪਲੀਜ਼।
ਇਹ ਫਲੀਜ ਨਹੀਂ ਮਿਲਦਾ, ਇਹ ਉੱਪਰੋਂ ਨਿਕਲ ਗਿਆ, ਨਿਕਲ ਗਿਆ ਉਹਦੇ ਵਿੱਚੋਂ। ਇਹ ਫਲੀਜ ਮਿਲਦਾ ਕਹਿੰਦਾ।
ਇਹਨੂੰ ਸੋਚਿਆ ਵੀ ਟੱਕਣੇ ਫਰੀ ਚ ਸਹੀ ਚੱਲ। ਤੇ ਹੋਰ ਮੈਂ ਤਾਂ ਤੇਰੇ ਨਾਲ ਬੋਲਦੀ ਨਹੀਂ ਹੈਗੀ।
ਚਲ
ਮੇਰੀ ਚੀਜ਼ ਦਿਖਾਓ ਜੀ ਇੱਕ
ਦਿਖਾੜਾ ਸੀ।
ਤੇਰਾ ਕੀ?
ਮੇਰੀ ਚੀਜ਼।
ਤੇਰੀ ਚੀਜ਼ ਤੇਰੀ ਤਾਂ ਇੱਥੇ ਨਹੀਂ ਹੈਗੀ, ਤੇਰੀਆਂ ਤਾਂ ਬਾਅਦ ਚ ਦਿਖਾਵਾਂਗੇ ਤੇਰੀ ਇੱਕ ਦਿਨ, ਤੇ ਉਹਨਾਂ ਦਾ ਹਿਸਾਬ ਕਿਤਾਬ ਵੀ ਦੱਸਾਂਗੇ ਫਿਰ।
ਆ ਦੇਖੋ, ਸੱਬੜ ਲੈ ਲੋ ਭਾਈ ਸੱਬੜ।
ਆਹ ਸਾਰਾ ਸਮਾਨ ਉਹਨੇ ਦਾ ਨਹੀਂ ਹੋਣਾ ਜਿੰਨਾ ਤੇਰਾ ਇੱਕ ਆ ਗਿਆ ਹੋਊਗਾ ਉਹਨੇ ਚ।
ਮੇਰੇ ਤਾਂ ਕੁਛ ਆਈ ਹੋਣੀ।
ਆ ਗਿਆ ਰਸਾ।
ਦੱਸਦਾ ਕੋਈ ਨਾ, ਦਿਖਾਵਾਂਗੇ ਵੀ ਤੇਰਾ ਸਮਾਨ ਕੀ ਹੈਗਾ।
ਤੇ
ਆ ਗੱਦੀਆਂ ਦਿਖਾਓ ਧਰ ਕੇ ਗੱਡੀ 'ਚ ਕਿਹੋ ਜਿਹੀਆਂ ਲੱਗਦੀਆਂ ਨੇ।
ਆ ਜਾ ਬਈ, ਰੱਖ ਕੇ ਦੇਖੀਏ ਕੀ ਚ ਰੱਖਣੀਆਂ ਨੇ।
ਮੈਂ ਤੇ ਦੱਸੋ।
ਕਹਿੰਦੀ ਗਾੜੀ ਮਾ ਦੇਖਦੇ ਬਈ कैसी लगेगी, कैसी लगेगी गाड़ी में रखी हुई, कैसी लगेगी। ਇੱਕ ਸਮਾਨ ਤਾਂ ਇਹ ਭੁੱਲੇ ਗਏ ਦਿਖਾਉਣਾ, ਇੱਕ ਸਮਾਨ ਤਾਂ ਤੁਸੀਂ ਭੁੱਲੇ ਗਏ ਸੀ ਦਿਖਾਉਣ ਵਾਲਾ, ਇਹ ਵਾਲਾ। ਲੈ ਇਹ ਇਹਦੀ ਖਰੀਦਦਾਰੀ ਹੈਗੀ ਸਾਡੀ ਲਾਣੇਦਾਰਨੀ ਦੀ,
ਸੈਂਡਵਿਚ।
ਨਾ ਮੇਰੀ ਕੋਈ ਨਹੀਂ ਹੈਗੀ ਇਹ ਕੋਈ ਖਰੀਦਦਾਰੀ ਨਾ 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 ਨਾ।
ਤਾਂ ਹੀ ਕਿਹਾ ਸੀ, ਕਹਿੰਦੀ ਆਹ ਲੈਣਾਗਾ।
ਇਹ ਬ੍ਰੈਡ ਨਾ ਪਤਾ ਕੀ ਹੁੰਦਾ, ਇਹ ਤਵਿਆਂ ਦੇ ਕਰਦੇ ਫਿਰੀ ਜਾਂਦੇ ਨੇ ਬ੍ਰੈਡ ਬਣਾਉਂਦੇ ਨੇ ਨਾ ਜਦ ਤਵਿਆਂ ਦੇ।
ਹਾਂ
ਮਾਂ ਚੱਲ ਇਹ ਲੈ ਲਓ ਤੁਸੀਂ, ਇਹਦੇ ਨਾਲ ਤੁਹਾਨੂੰ ਸੌਖਾ ਰਹੂਗਾ।
ਹਾਂ, ਨਾਲੇ ਮੈਨੂੰ ਸੌਖਾ ਰਹੂਗਾ ਵਧੀਆ।
ਮੈਨੂੰ ਤਾਂ ਬਣਾਉਣਾ ਕੁਛ ਆਉਂਦਾ ਨਹੀਂ ਨਾ ਇਹ ਚੀਜ਼ਾਂ ਨਾ, ਮੈਨੂੰ ਇੰਟਰਸਟ ਆ,
ਕਾਹਨੂੰ ਤੈਨੂੰ ਕਿੱਥੇ ਆਉਂਦੇ ਨੇਗੇ?
ਮਜ਼ਾ ਆ ਰਿਹਾ।
ਇੰਟਰਸਟ ਵੀ ਨਹੀਂ ਹੈਗਾ ਮੇਰੀ ਅੱਖ 'ਚ ਕਿਉਂ ਮਾਰਦੀ ਆ। ਤੁਹਾਡੇ ਵਾਸਤੇ ਲਈ ਆਏ, ਥੋੜਾ ਕੰਮ ਸੌਖਾ ਕਰੂੰਗੀ।
ਆਹ ਸੀ ਸਾਡਾ ਸੈਂਡਵਿਚ ਮੇਕਰ।
ਇਹ ਗਾਰੰਟੀ ਸਾਂਭ ਕੇ ਰੱਖੋ।
ਗਾਰੰਟੀ ਕਾਰਡ ਵਿੱਚ ਹੀ ਸੀ ਇਹਦੇ। ਆਹ ਦੇਖੋ ਐਵੇਂ ਦਾ ਵਿੱਚ ਰੱਖ ਕੇ ਇੱਕ ਦੇ ਕੱਟ ਜਿਹੇ ਬਣੇ ਹੁੰਦੇ ਨੇ ਇੱਥੇ ਐ, ਉਹ ਆਪਦੇ ਆਪ ਕੱਟ ਵੀ ਕਰਨਾ ਹੁੰਦਾ ਵਿੱਚ ਰੱਖੇ ਤੇ।
ਐਨ ਮੈਂ ਸੋ ਲਿਆ। ਇਹ ਦੇਖੋ ਡੈਡਾ, ਡੈਡਾ ਦੇਖੋ। ਫਿਰ ਐਵੇਂ ਕਰਕੇ ਬੰਦ।
ਤੇ ਇਹਦਾ ਤੁਹਾਨੂੰ ਸਮਾਨ ਦਿਖਾਤਾ ਤੇ ਇਹ ਗਾਇਸ ਸਾਡਾ ਬਿੱਲ ਹੈਗਾ।
ਮਜ਼ਾ ਆ ਰਿਹਾ। ਬੱਲੇ ਬੱਲੇ ਦੇਖੋ। ਅੱਛਾ, ਮੈਂ
ਇਹਦਾ ਰੇਟ ਤਾਂ ਹੈਗਾ ਹੀ ਆ ਪਤਾ, ਇਹ ਲੱਤਾਂ ਤੋਂ ਵੱਡਾ ਹੈਗਾ।
ਸਾਡਾ ਕੁਛ ਲੱਗ ਨਾ। ਲਾਡਾ ਤੋਂ ਦੱਸੋ।
ਲਓ ਜੀ ਗਾਇਸ, ਆਪਾਂ ਤਾਂ ਹੋ ਗਏ ਰੈਡੀ ਹੁਣ ਡਿਊਟੀ ਜਾਣ ਵਾਸਤੇ। ਚਾਹ ਪੀਣ ਬਹਿਨੇ ਆਗੇ।
ਚਾਹ ਨਹੀਂ ਬਣਾਈ, ਮੈਂ ਤੁਹਾਡੇ ਵਾਸਤੇ ਕਾਫੀ ਬਣਾਈ ਹੈ।
ਓ ਮਾਈ ਗੋਡ, ਹੁਣ ਮਸਾਂ ਧੁੱਪ ਨਿਕਲੇਗੀ ਅੱਜ।
ਆ ਦੇਖੋ ਡੈਡਾ, ਪਾਰਸਲ ਆਇਆ। ਡੈਡਾ ਪਾਰਸਲ।
ਨੋ ਤੁਹਾਡੀ ਕਾਫੀ।
ਪਾਰਸਲ ਵੀ ਆਇਆ ਇੱਕ ਸਾਡਾ, ਦੇਖੋ। ਬੱਸ ਕਰ ਰੋਕਸੀ, ਬੱਸ ਕਰ,
ਧੁੱਪ ਤਾਂ ਜੀ ਇੰਨੀ ਸੋਹਣੀ ਨਿਕਲੀ ਨਾ,
ਯਾ ਤਾਂ
ਬੱਸ ਬੱਸ ਬੱਸ,
ਜਿੱਥੇ ਧੁੰਦ ਸੀ ਸਵੇਰੇ ਉਹ ਜਿਹੀ ਉੱਥੇ ਧੁੱਪ ਨਿਕਲੇ ਜੀ।
ਆ ਗਿਆ। ਇਹਦਾ ਲਕਸ਼ ਦਾ ਕਰਦਾ ਲੱਗ ਰਿਹਾ ਮੈਨੂੰ।
ਰੋਕਸੀ ਦਾ ਘੰਟਾ
ਇੱਥੇ ਰੱਖ।
ਆ ਗੱਡੀ ਆ।
ਇਹਦਾ ਗੱਡੀ ਕਾ, ਗੱਡੀ ਕੇ ਲਈ ਦੇਖੋ ਸਕ੍ਰੈਚ ਰਿਮੂਵਰ ਹੈਗਾ, ਸਾਫ ਕਰਨ ਵਾਸਤੇ ਸ਼ੈਂਪੂ ਹੈਗਾ।
ਉਹਦਾ ਗੱਡੀ ਦੇ ਸਮਾਨ ਮੰਗਾ ਜਾਂਦਾ।
ਆ ਖੋਲਾ।
ਇਹਦੇ ਵਿੱਚ ਪਾ ਕੇ ਰੱਖ ਲਓ ਫਿਰ।
ਇਹਦੇ ਵਿੱਚ ਪਾਵਾ।
ਬੱਚੇ ਪਾ ਦੇ ਉੱਪਰ ਦੀ। ਲਓ ਆਹ ਸਮਾਨ ਆਇਆ, ਤਿੰਨ ਚੀਜ਼ਾਂ ਦਿਖਾਓ। ਸਕ੍ਰੈਚ ਰਿਮੂਵ ਕਰਨ ਵਾਸਤੇ ਕਰੀਮ ਲਗਾ ਕੇ
ਹਾਂ, ਮੈਂ ਥੱਲੇ ਬੱਚਾ।
ਸ਼ਾਪਿੰਗ ਤਾਂ ਸਾਡੇ ਰੋਜ਼ ਨਾ ਰੋਜ਼ ਹੁੰਦੀ ਹੈ, ਇੱਕਣਾ ਇੱਕ ਦਿਨ ਫਾਲਤੂ ਨਾਲ।
ਮੈਂ ਥੱਲੇ ਜਾ ਰਿਹਾ
ਉਹ ਨੈਟ ਲਾਇਆ ਹੁਣ ਉਹਦਾ ਖੇਡ ਲਾ।
ਹੈ।
ਮੈਂ ਤੈਨੂੰ ਪਤਾ ਕੀ ਕਿਹਾ? ਮੈਂ ਫਤਿਹ, ਮੈਂ ਤੇਰੇ ਸਿਰ ਨੂੰ ਮੈਂ ਧੁੱਪ ਨਹੀਂ ਸਿਰ ਨਿਕਲੀ।
ਔਰ ਨੂੰ ਮਜ਼ਾ ਨਹੀਂ ਆਉਂਦਾ, ਕੋਈ ਨਹੀਂ ਹੈਗਾ।
ਨੋ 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 ਨੋ।
ਸਰ ਨਹੀਂ ਆਪਾਂ ਨਹਾਉਣੇ, ਕਾਹਨੂੰ ਫੜਦਾ ਇਹਨੂੰ?
ਉਸ ਤੋਂ ਬਾਅਦ ਮੇਰਾ ਹਾਲ ਦੇਖ ਲੈ ਕੀ ਹੋਇਆ।
ਮਜ਼ਾ ਆ ਰਿਹਾ।
ਮੈਂ ਤਾਂ ਪਰਸੋਂ ਨਹਾਈ ਸੀ ਫਿਰ ਬਈ ਅੱਜ ਠੰਡ ਚ, ਹੁਣ ਮੈਨੂੰ ਕੱਲ੍ਹ ਨੂੰ ਫੇਰ ਨਹਾਉਣਾ ਪਊ। ਮੈਨੂੰ ਐ ਸੀ ਮੈਂ ਬਾਲਣ ਕੰਮ ਕਰਾਇਆ।
ਚਲੋ ਲਓ ਜੀ ਗਾਇਸ, ਹੁਣ ਅਸੀਂ ਬੈਠੇ ਖਾ ਰਹੇ ਹਾਂਗੇ ਪਰੌਂਠੇ। ਦੇਖੋ, ਆਲੂ ਵਾਲੇ ਪਰੌਂਠੇ ਨੇ ਮਲਾਈ ਦੇ ਨਾਲ ਖਾ ਰਹੇ ਨੇ। ਠੰਡ 'ਚ ਬੈਠਾਂਗੇ ਰਜਾਈਆਂ ਦੇ ਵਿੱਚ ਬੜੇ। ਚਾਹ ਪੀਓਗੇ ਤੁਸੀਂ ਬੱਚੇ?
ਹੂੰ ਹੂੰ
ਪਿੱਛੇ ਪੀਆ ਥੋੜੀ ਆ। ਗੋਡਾ ਮਾੜਾ ਜਿਹਾ ਪਰਾਂ ਨੂੰ ਕਰੀ, ਗੋਡਾ ਤੇਰਾ ਵਿੱਚ ਡਿਸਟਰਬ ਕਰ ਰਿਹਾ ਮੈਨੂੰ ਫਤਿਹ।
ਹੈਲੋ।
ਨਾ ਇੱਧਰ ਆ।
ਸਿਰ ਤੇਰਾ ਇਹ ਰੋਕਸੀ ਦੀ ਕਿੱਟ ਆ, ਰੋਕਸੀ ਦੀ ਕਿੱਟ।
ਕੀ? ਰੌਕਸੀ ਦੀ ਕਿੱਟੇ ਹੋਊ ਮੈਨੂੰ ਲੱਗਦਾ।
ਮੈਨੂੰ ਵੀ ਐਂ ਲੱਗ ਗਿਆ।
ਮੇਰੇ ਜਿਹੜਾ ਹੈਗਾ।
ਮੈਨੂੰ ਦੇ ਦੋ।
ਹਾਂ, ਟਾਈਮ ਨਹੀਂ ਲੱਗਿਆ ਇੱਧਰ ਆਉਣ ਦਾ ਫੜ।
ਇੱਧਰਲੇ ਪਾਰਸਲ ਨਹੀਂ ਆ ਰਹੇ ਸਵੇਰੇ ਜੀ, ਅੱਜ ਵੀ ਪਾਰਸਲ ਇੱਧਰ ਹੈਗਾ ਜੀ ਕੋਈ।
ਅੱਛਾ ਅੱਛਾ।
ਮੈਂ ਤਾਂ ਇੱਕ ਲਈ ਹੁੰਦੇ ਹੀ ਹੋਣੇ ਜਾ ਕੇ।
ਹਾਂ, ਅੱਛਾ, ਵੀ ਜਦੋਂ ਇਕੱਠੇ ਹੁੰਦੇ ਨੇ ਉਦੋਂ ਲੈ ਕੇ ਆਉਣੇ ਹੁੰਦੇ ਹੋਗੇ ਇੱਧਰ ਪਿੰਡ।
ਇੱਧਰ ਪਿੰਡਾਂ 'ਚ। ਹਾਂ, ਜਦੋਂ ਇਕੱਠੇ ਹੁੰਦੇ ਨੇ ਫਿਰ ਡਿਲੀਵਰ ਮਾਰ ਕੇ ਰੱਖ ਲੈਂਦੇ ਆ।
ਅੱਛਾ ਅੱਛਾ। ਹਾਂ,
ਇੱਕ ਫਤਿਹ ਲਈ, ਇੱਕ ਮੇਰੇ ਲਈ।
ਚਲੋ ਅੰਦਰ ਖੋਲੋ ਇਹਨਾਂ ਨੂੰ, ਦੇਖੋ ਇਸਮੇਂ क्या है अब।
ਖੋਲੋ, ਖੋਲਿਆ ਨਹੀਂ ਜਾ ਰਿਹਾ। ਦੇਖੋ ਤੇਰੇ ਮੇਰੇ ਹੱਥ ਕਿਵੇਂ ਹੋ ਗਏ।
ਸਾਈਡ ਸਾਈਡ।
ਹੱਥ ਆ ਗਏ ਮੇਰੇ।
ਖੋਲ ਲੋ,
ਪਹਿਲਾਂ ਮੈਂ ਖੋਲੂੰਗਾ।
ਦੇਖੋ ਇਸਮੇਂ क्या है।
ਮੈਂ ਖੋਲ ਲਿਆ ਬਸ, ਮੈਂ ਖੋਲ ਲਿਆ।
ਮੈਂ ਵੀ ਖੋਲ ਲਿਆ।
ਮੈਂ ਖੋਲ ਲਿਆ ਪਹਿਲਾਂ।
ਮੇਰੇ ਤੇ ਇੱਕ ਹੋਰ ਬਸ।
ਕੱਢ ਹੀ ਲਿਆ।
ਲੈ ਤੇਰੀ car back rest hanger, car back rest hanger ਆ।
ਦੇਖਾ। ਹਾਂ, ਇਹ ਗੱਡੀ 'ਚ ਲਗਾਉਣ ਵਾਲਾ ਹੈਗਾ।
ਕੋਡ ਆ ਸੀ।
ਕਿੰਨੇ ਪੀਸ ਨੇ ਇਹ 'ਚ? 4
ਫੋਰ ਨੇ।
4 ਨੇਗੇ। ਆਹ ਦੇਖੋ ਐਦਾਂ ਇਹ ਗੱਡੀ 'ਚ ਲੱਗੇ ਨੇ। ਗੱਡੀ 'ਚ ਮੈਂ ਤੁਹਾਨੂੰ ਲਾ ਕੇ ਦਿਖਾਊਂਗਾ ਕਿਵੇਂ ਲੱਗਦੇ ਨੇਗੇ।
ਆ ਦੇਖੋ ਮਿਊਜ਼ਿਕ, ਮਿਊਜ਼ਿਕ।
ਮਿਊਜ਼ਿਕ ਨਹੀਂ ਹੈਗਾ ਇਹ, ਦਿਖਾ।
ਮੈਂ ਖੋਲ ਕੇ ਦਿਖਾਉਣਾ।
ਨਾ, ਖੋਲੀ ਨਹੀਂ ਹੈਗੀ, ਐਂ ਦਿਖਾ ਦੇ। ਇਹ ਹੈਗੀ ਗੀ ਇਹ ਟੇਪ, ਗੋਲਡਨ ਟੇਪ ਹੈਗੀ।
ਬਸ।
ਜਿਵੇਂ ਇਹਦੇ ਇੱਥੇ ਲਗਾਉਣੀ ਹੋਵੇ, ਇੱਥੇ ਲਵੇ ਲਵੇ ਇਹਦੇ ਆਲੇ ਦੁਆਲੇ ਐਜ ਤੇ ਐਦਾਂ ਇਹ ਲੱਗ ਜਾਂਦੀ ਹੈਗੀ ਗੋਲਡਨ ਕਲਰ ਦੀ।
ਸਾਨੂੰ ਲੱਗੇ ਰੋਕਸੀ ਦੀ ਕਿੱਟ।
ਵੀ ਕਿਵੇਂ ਲੱਗੂਗੀ ਇਹ?
ਮੈਂ ਲਗਾਉ, ਮੈਂ ਲਗਾਉ।
ਲੈ ਤੂੰ ਲਗਾ ਦੀ ਇੱਧਰ ਪਿੱਛੇ।
ਕਿੱਥੇ ਤੇ ਜਾਣਾ? ਪਿੱਛੇ
ਉਹ ਜਿਹੜੀ ਇਹਦਾ ਉਹ ਕੁੰਡਾ, ਕੁੰਡੇ ਦੇ ਵਿੱਚ ਫਸਾ ਦੇ, ਇੱਥੇ ਫਸਾ ਦੇ ਬਸ ਐਵੇਂ।
ਕੀ ਹੋ ਗਿਆ?
ਹੁਣ ਇਹਦੇ ਉੱਪਰ ਕੋਈ ਵੀ ਲਿਫਾਫਾ ਜਾਂ ਕੋਈ ਹੋਰ ਕੈਨੀ ਡੋਲੂ ਲਮਕਾਉਣਾ ਹੋਵੇ, ਇਹਦੇ ਉੱਪਰ ਐ ਲਮਕ ਜਾ ਕਰੂ।
ਇਹ ਖੋਲ ਰੱਖ ਦਿੰਦੇ ਆ।
ਨੈਟ ਜੇ ਹਿੱਲੂਗਾ ਫੇਰ ਵੀ ਤਾਂ ਡੁੱਲੂ ਹੀ।
ਕੀ ਹਿੱਲੂਗਾ? ਹਿੱਲੂ ਕਿਉਂ ਫਿਰ?
ਗੱਡੀ ਜਿਵੇਂ ਕਿ ਗੱਡੀ ਕੋਈ
ਲਮਕਾ ਕੇ ਤਾਂ ਸਕਦੇ ਆ ਨੀਚੇ ਰੱਖਣ ਨਾਲੋਂ।
ਚਾਹ ਫਿਰ
ਇੱਥੇ ਲੱਗਦਾ ਤਾਂ ਪਿੱਛੇ ਵੀ ਰੱਖੇ ਜਾਣਗੇ, ਪਿੱਛੇ ਵੀ ਆ ਜਾਣਗੇ ਉੱਥੇ। ਚੱਲ
ਤਾਂ ਪਾਈ ਰੱਖ ਲੈਂਦੇ ਆ।
ਡੱਬਾ ਇੱਥੇ ਰੱਖ ਦੇ। ਆ ਜਾਓ ਚੱਲ।